ਖੱਤਰੀ ਮਹਾਂਸਭਾ ਪੈਂਤੀ ਲੱਖ ਵੋਟਰ ਰਹਿ ਗਏ, ਪੈਂਤੀ ਲੱਖ ਪਰਿਵਾਰ ਹੈ ਪੰਜਾਬ ਦੇ ਵਿੱਚ। ਅਬੋਹਰ ਤੋਂ ਲੈ ਕੇ ਜੰਮੂ ਤੱਕ, ਪਠਾਨਕੋਟ ਤੱਕ ਅਸੀਂ ਸਾਰੇ ਪ੍ਰਧਾਨ ਬਣਾਤੇ ਗਏ ਆ। ਅਸੀਂ ਇੱਕ ਪਲੇਟਫਾਰਮ ਤੇ ਅਸੀਂ ਇਕੱਠਾ ਕਰਨਾ ਚਾਹੁੰਦੇ ਹਾਂ ਔਰ ਮੈਂ ਸਾਰੇ ਖੱਤਰੀ ਭਰਾਵਾਂ ਨੂੰ, ਜਿੱਥੇ ਵੀ ਕੋਈ ਬੈਠਾ, ਉਹ ਇੱਕ ਮੈਸੇਜ ਛੱਡਣਾ ਚਾਹੁੰਦਾ ਕਿ ਆਪਾਂ ਇਕਜੁੱਟ ਹੋ ਕੇ ਚੱਲਣਾ। ਔਰ ਮੈਂ ਲੁਧਿਆਣੇ ਸ਼ਹਿਰ ਦੇ ਕਈ ਐਡਵੋਕੇਟ ਜਿਹੜੇ ਹੈ ਕਿ ਫ੍ਰੀ ਸੇਵਾ ਕਰਨਗੇ, ਪੰਜ ਐਡਵੋਕੇਟ ਅਸੀਂ ਨਿਯੁਕਤ ਕੀਤੇ ਹੈ ਆਪਣੀ ਕਮੇਟੀ ਦੇ ਵਿੱਚ, ਹਿਮਾਂਸ਼ੂ ਬਾਲੀਆ ਔਰ ਟੰਡਨ ਸਾਹਿਬ, ਹੋਰ ਵੀ ਤਿੰਨ ਬੰਦੇ ਹੋਰ ਜਿਹੜੇ ਹੈਗੇ ਆ ਕਿ ਅਸੀਂ ਨੋਮੀਨੇਟ ਕੀਤੇ ਹੈ।
ਪਹਿਲਾਂ ਤਾਂ ਬਹੁਤ ਮਾਣ ਮਹਿਸੂਸ ਹੁੰਦਾ ਹੈ ਕਿ ਆਪਣੇ ਨਾਮ ਦੇ ਅੱਗੇ ਖਤਰਾਨੀ ਮਨੀਸ਼ਾ ਕਪੂਰ ਬੋਲਦੇ ਹੋਏ, ਔਰ ਬਹੁਤ ਧੰਨਵਾਦ ਕਰਦੀ ਹਾਂ ਆਪਣੇ ਵੱਡੇ ਵੀਰ ਵਿਨੇ ਧੀਰ ਜੀ ਦਾ, ਅਸ਼ੋਕ ਥਾਪਰ ਜੀ ਦਾ ਤੇ ਅ, ਤ੍ਰਿਭੁਵਨ ਥਾਪਰ ਜੀ ਦਾ ਤੇ ਸਮੁੱਚੀ ਟੀਮ ਦਾ ਖੱਤਰੀ ਮਹਾਸਭਾ ਦਾ, ਜਿਨ੍ਹਾਂ ਨੇ ਮੈਨੂੰ ਲੁਧਿਆਣੇ ਦੀ ਮਹਿਲਾ ਵਿੰਗ ਦੀ ਪ੍ਰਧਾਨ ਲਗਾਇਆ। ਔਰ ਕੋਸ਼ਿਸ਼ ਕਰਾਂਗੇ ਕਿ ਜਿੰਨੀ ਮੇਰੀਆਂ ਖੱਤਰੀ ਭੈਣਾਂ ਹੈਗੀਆਂ, ਅਸੀਂ ਉਹ ਮਹਿਲਾ ਵਿੰਗ 'ਚ ਜੋੜ ਕੇ ਆਪਣੇ ਜਿੰਨੀ ਹੋਰ ਯੂਨਿਟ ਨੂੰ ਮਜ਼ਬੂਤ ਕਰ ਸਕਦੇ ਹਾਂ।
ਖੱਤਰੀ ਮਹਾਂਸਭਾ ਪੈਂਤੀ ਲੱਖ ਵੋਟਰ ਰਹਿ ਗਏ, ਪੈਂਤੀ ਲੱਖ ਪਰਿਵਾਰ ਹੈ ਪੰਜਾਬ ਦੇ ਵਿੱਚ। ਜਿਹੜਾ ਵੀ ਵਰਲਡ ਦੇ ਵਿੱਚ ਖੱਤਰੀ ਮਹਾਂਸਭਾ ਹੋਊ, ਖੱਤਰੀ ਪਰਿਵਾਰ ਹੋਊਗਾ, ਉਹ ਜੰਮਪਲ ਪੰਜਾਬ ਦੇ ਹੈ। ਮੈਂ ਪੰਜਾਬ ਵਾਸੀਆਂ ਨੂੰ, ਖੱਤਰੀ ਭਰਾਵਾਂ ਨੂੰ, ਬੱਚਿਆਂ ਨੂੰ, ਲੇਡੀਜ਼ ਨੂੰ ਇੱਕ ਬੇਨਤੀ ਕਰਨਾ ਚਾਹੁੰਦਾ ਕਿ ਆਪਾਂ ਦੋ ਸਾਲ ਤੋਂ ਅਸੀਂ ਸਾਰੇ ਜ਼ਿਲ੍ਹਿਆਂ ਦੇ ਵਿੱਚ ਪ੍ਰਧਾਨ ਬਣਾਤੇ ਗਏ ਆ। ਅੰਮ੍ਰਿਤਸਰ ਤੋਂ ਲੈ ਕੇ ਫਿਰੋਜ਼ਪੁਰ ਤੱਕ, ਅਬੋਹਰ ਤੋਂ ਲੈ ਕੇ ਜੰਮੂ ਤੱਕ, ਪਠਾਨਕੋਟ ਤੱਕ ਅਸੀਂ ਸਾਰੇ ਪ੍ਰਧਾਨ ਬਣਾਤੇ ਗਏ ਆ। ਅਸੀਂ ਇੱਕ ਪਲੇਟਫਾਰਮ ਤੇ ਅਸੀਂ ਇਕੱਠਾ ਕਰਨਾ ਚਾਹੁੰਦੇ ਹਾਂ ਔਰ ਮੈਂ ਸਾਰੇ ਖੱਤਰੀ ਭਰਾਵਾਂ ਨੂੰ, ਜਿੱਥੇ ਵੀ ਕੋਈ ਬੈਠਾ, ਉਹ ਇੱਕ ਮੈਸੇਜ ਛੱਡਣਾ ਚਾਹੁੰਦਾ ਕਿ ਆਪਾਂ ਇਕਜੁੱਟ ਹੋ ਕੇ ਚੱਲਣਾ। ਕਿ ਸਰਕਾਰਾਂ ਕਈ ਆਈਆਂ, ਕਈ ਚਲੇ ਗਈਆਂ, ਖੱਤਰੀਆਂ ਦਾ ਕੋਈ ਵੀ ਸਿਪਾਹ ਸਲਾਰ ਨਹੀਂ ਬਣਦਾ। ਮੈਨੂੰ ਇੱਕ ਸੇਵਾ ਦਾ ਮੌਕਾ ਮਿਲਿਆ ਖੱਤਰੀ ਸਭਾ ਵੱਲੋਂ, ਸਾਡੇ ਵਿਜੇ ਧੀਰ ਪ੍ਰਧਾਨ ਬਣਾਏ ਆ ਮੋਗੇ ਤੋਂ ਐਡਵੋਕੇਟ, ਔਰ ਮੈਂ ਲੁਧਿਆਣੇ ਸ਼ਹਿਰ ਦੇ ਕਈ ਐਡਵੋਕੇਟ ਜਿਹੜੇ ਆ ਕਿ ਫ੍ਰੀ ਸੇਵਾ ਕਰਨਗੇ, ਪੰਜ ਐਡਵੋਕੇਟ ਅਸੀਂ ਨਿਯੁਕਤ ਕੀਤੇ ਆ ਆਪਣੀ ਕਮੇਟੀ ਦੇ ਵਿੱਚ, ਹਿਮਾਂਸ਼ੂ ਬਾਲੀਆ ਔਰ ਟੰਡਨ ਸਾਹਿਬ, ਹੋਰ ਵੀ ਤਿੰਨ ਬੰਦੇ ਹੋਰ ਜਿਹੜੇ ਹੈਗੇ ਆ ਕਿ ਅਸੀਂ ਨੋਮੀਨੇਟ ਕੀਤੇ ਆ ਕਿ ਜਿਹੜਾ ਵੀ ਕੋਈ ਖੱਤਰੀ ਸਭਾ ਦਾ ਕੋਈ ਕੇਸ ਕਿਤੇ ਵੀ ਹੋਏਗਾ ਪੰਜਾਬ ਦੇ ਵਿੱਚ, ਉਹ ਫ੍ਰੀ ਸੇਵਾ ਕਰਨਗੇ। ਦੂਸਰੀ ਗੱਲ, ਅਸੀਂ ਇੰਡਸਟਰੀਜ਼ ਦੇ ਵਿੱਚ ਵੀ ਇੱਕ ਰਕੇਸ਼ ਕਪੂਰ ਜੀ ਸਾਡੇ ਹੈਗੇ ਆ, ਇੰਡਸਟਰੀਲਿਸਟ ਹੈ ਬੜੇ ਵੱਡੇ, ਉਹਨਾਂ ਨੂੰ ਵੀ ਅਸੀਂ ਇੱਕ ਬੜਾ ਵੱਡਾ ਅਹੁਦਾ ਦਿੱਤਾ, ਜ਼ਿੰਮੇਵਾਰੀ ਦਿੱਤੀ ਹੈ। ਔਰ ਮੈਂ ਸਮਝਦਾ ਕਿ ਜਿੰਨੇ ਵੀ ਅਹੁਦੇਦਾਰ ਅਸੀਂ ਬਣਾਏ ਹੈ, ਬੜੇ ਸੂਝਵਾਨ ਹੈ। ਔਰ ਇੱਕ ਉਹਨਾਂ ਨੇ ਮੈਨੂੰ ਦਰਖਾਸਤ ਹੈ ਜਾਂ ਮੇਰੇ ਤੇ ਬੇਨਤੀ ਹੈ ਇੱਕ ਆਮ ਪਬਲਿਕ ਨੂੰ, ਖੱਤਰੀ ਸਭਾ ਦੇ ਨੂੰ, ਕਿ ਇੱਥੇ ਇੱਕ ਅਸੀਂ ਭਵਨ ਬਣਾਉਣਾ, ਔਰ ਭਵਨ ਬਣਾਉਣ ਦੇ ਵਿੱਚ ਬੜੇ ਸਾਡੇ ਮੈਂਬਰਾਂ ਨੇ ਸਹਿਯੋਗ ਦਿੱਤਾ ਔਰ ਮੈਂ ਸਮਝਦਾ ਕਿ ਬਹੁਤ ਜਲਦੀ ਇਹਦੀ ਸਥਾਪਨਾ ਕੀਤੀ ਜਾਊਗੀ। ਔਰ ਪੰਜਾਬ ਦੇ ਵਿੱਚ ਅਸੀਂ ਦੱਸਣਾ ਚਾਹੁੰਦੇ ਹਾਂ ਕਿ ਜਿਹੜਾ ਆਪਣਾ ਲੁਧਿਆਣਾ ਹੋਏਗਾ, ਇਹ ਮੇਡ ਜਿਹੜਾ ਹੋਏਗੀ, ਜਿਹੜਾ ਕਿ ਸਾਰੇ ਪੰਜਾਬ ਨੂੰ ਇਕੱਠਾ ਕਰਕੇ ਇੱਕ ਜੁੱਟ ਅਸੀਂ ਲੈ ਕੇ ਆਵਾਂਗੇ। ਔਰ ਮੇਰੀ ਸਾਰੇ ਖੱਤਰੀ ਭਰਾਵਾਂ ਨੂੰ ਬੇਨਤੀ ਹੈ ਕਿ ਇੱਕ ਆਪਾਂ ਇਕਜੁੱਟ ਹੋ ਕੇ ਚੱਲੀਏ। ਕਈ ਬੰਦਿਆਂ ਦੀ ਅਣਖ ਹੋ ਜਾਂਦੀ ਹੈ ਕਿ ਮੈਂ ਉਹਦੇ ਨਾਲ ਨਹੀਂ ਚੱਲਣਾ, ਮੈਂ ਉਹਦੇ ਨਾਲ ਨਹੀਂ ਚੱਲਣਾ। ਮੈਂ ਇੱਕ ਸੇਵਾਦਾਰ ਨੇ ਹੋਤੇ, ਸੇਵਾਦਾਰ ਦੇ ਹੋਤੇ ਇੱਕ ਇੱਕ ਬੇਨਤੀ ਕਰਨਾ ਚਾਹੁੰਦਾ, ਮੈਂ ਤਾਂ ਸੇਵਾਦਾਰ ਹੈ, ਬਾਕੀ ਜਿੱਥੇ ਮੇਰੀ ਸੇਵਾ ਕਿਤੇ ਲਾਓਗੇ, ਪੰਜਾਬ ਕੀ ਸਾਰੇ ਹਿੰਦੁਸਤਾਨ 'ਚ, ਮੈਂ ਉਹਦੇ ਨਾਲ ਉਹਨਾਂ ਨਾਲ ਚੱਲੇਗਾ ਔਰ ਉਹਨਾਂ ਦੀ ਸੇਵਾ ਕਰੂੰਗਾ।
ਪਹਿਲਾਂ ਤਾਂ ਬਹੁਤ ਮਾਣ ਮਹਿਸੂਸ ਹੁੰਦਾ ਹੈ ਕਿ ਆਪਣੇ ਨਾਮ ਦੇ ਅੱਗੇ ਖਤਰਾਨੀ ਮਨੀਸ਼ਾ ਕਪੂਰ ਬੋਲਦੇ ਹੋਏ, ਔਰ ਬਹੁਤ ਧੰਨਵਾਦ ਕਰਦੀ ਹਾਂ ਆਪਣੇ ਵੱਡੇ ਵੀਰ ਵਿਨੇ ਧੀਰ ਜੀ ਦਾ, ਅਸ਼ੋਕ ਥਾਪਰ ਜੀ ਦਾ ਤੇ ਅ, ਤ੍ਰਿਭੁਵਨ ਥਾਪਰ ਜੀ ਦਾ ਤੇ ਸਮੁੱਚੀ ਟੀਮ ਦਾ, ਖੱਤਰੀ ਮਹਾਸਭਾ ਦਾ, ਜਿਨ੍ਹਾਂ ਨੇ ਮੈਨੂੰ ਲੁਧਿਆਣੇ ਦੀ ਮਹਿਲਾ ਵਿੰਗ ਦੀ ਪ੍ਰਧਾਨ ਲਗਾਇਆ। ਔਰ ਕੋਸ਼ਿਸ਼ ਕਰਾਂਗੇ ਕਿ ਜਿੰਨੀ ਮੇਰੀਆਂ ਖੱਤਰੀ ਭੈਣਾਂ ਹੈਗੀਆਂ, ਅਸੀਂ ਉਹ ਮਹਿਲਾ ਵਿੰਗ 'ਚ ਜੋੜ ਕੇ ਆਪਣੇ ਜਿੰਨੀ ਹੋਰ ਯੂਨਿਟ ਨੂੰ ਮਜ਼ਬੂਤ ਕਰ ਸਕਦੇ ਹਾਂ। ਬਸ ਪਹਿਲਾਂ ਵੀ ਇੱਕੋ ਹੀ ਚੀਜ਼ ਕਹੀਏ, ਈਗੋ ਵਰਡ, ਜੇ ਉਹ ਤੇ ਉਹ ਈ ਕੱਢ ਦਿੱਤਾ ਜਾਵੇ ਤਾਂ ਸਿਰਫ ਗੋ ਰਹਿ ਜਾਏਗਾ। ਤੇ ਆਪਾਂ ਕਿਉਂ ਨਾ ਖੱਤਰੀ ਮਹਾਸਭਾ ਨੂੰ ਹੋਰ ਮਜ਼ਬੂਤ ਕਰੀਏ, ਔਰ ਮੇਰੀ ਪੂਰੀ ਕੋਸ਼ਿਸ਼ ਰਹੂਗੀ ਔਰ ਬਹੁਤ ਧੰਨਵਾਦ ਕਰਦੀ ਹਾਂ।
ਕਿਹੜੇ ਏਜੰਡੇ ਵਿਚਾਰੇ ਗਏ?
ਅ, ਇੱਕ ਤਾਂ ਖੱਤਰੀ ਮਹਾਸਭਾ ਦਾ ਜਿਵੇਂ ਕਿ ਇੱਕ ਪ੍ਰੋਪਰ ਭਵਨ ਹੋਣਾ ਚਾਹੀਦਾ ਹੈ, ਇੱਕ ਤਿੰਨ ਮਹੀਨੇ ਬਾਅਦ ਮੀਟਿੰਗਸ ਹੋਣੀਆਂ ਚਾਹੀਦੀਆਂ, ਔਰ ਕੋਸ਼ਿਸ਼ ਕਰਕੇ ਕਿ ਜਿੰਨੇ ਜ਼ਿਆਦਾ ਤੋਂ ਜ਼ਿਆਦਾ ਆਪਣੇ ਨਾਲ ਖੱਤਰੀ ਪਰਿਵਾਰ ਜੁੜ ਸਕਦੇ ਆ, ਉਹ ਜੁੜੇ ਜਾਣ।
ਅੱਜ ਖੱਤਰੀ ਮਹਾਂਸਭਾ ਪੰਜਾਬ ਦੀ ਜ਼ਿਲ੍ਹਾ ਲੁਧਿਆਣੇ ਦੀ ਜਿਹੜੀ ਇਕਾਈ ਹੈ, ਉਹਨੂੰ ਲਾਂਚ ਕੀਤਾ ਗਿਆ ਹੈਗਾ ਵੈ। ਖੱਤਰੀ ਮਹਾਂਸਭਾ ਪੰਜਾਬ ਵੀਹ ਸੌ ਤੇਈ ਦੇ ਵਿੱਚ ਦਸੰਬਰ ਚੌਵੀ ਦੇ ਵਿੱਚ ਇਹਦਾ ਗਠਨ ਹੋਇਆ ਸੀ ਮੋਗੇ। ਅੱਜ ਪਚਵੰਜਾ ਯੂਨਿਟ ਜਿਹੜੇ ਆ ਸਾਰੇ ਪੰਜਾਬ ਦੇ ਵਿੱਚ ਬਣ ਚੁੱਕੇ ਹੈਗੇ ਆ, ਤੇ ਅੱਜ ਲੁਧਿਆਣੇ ਦੀ ਜਿਹੜੀ ਹੈ ਯੂਨਿਟ ਹੈ, ਇਹਦਾ ਵਿਧੀਵਤ ਤੌਰ ਤੇ ਜਿਹੜਾ ਆਗਾਜ਼ ਕੀਤਾ ਗਿਆ ਹੈ। ਬਹੁਤ ਸਾਰੀਆਂ ਨਿਯੁਕਤੀਆਂ ਕੀਤੀਆਂ ਗਈਆਂ ਹੈਗੀਆਂ। ਮਕਸਦ ਇੱਕੋ ਹੀ ਹੈ ਵੀ ਪੰਜਾਬ ਦਾ ਜਿਹੜਾ ਚੌਂਤੀ ਲੱਖ ਖੱਤਰੀ ਹੈ, ਉਹਨੂੰ ਇੱਕ ਪਲੇਟਫਾਰਮ ਤੇ ਖੱਤਰੀ ਮਹਾਂਸਭਾ ਪੰਜਾਬ ਦੇ ਲੈ ਕੇ ਆਉਣਾ, ਤਾਂ ਕਿ ਖੱਤਰੀਆਂ ਦੇ ਆਪ ਦੀਆਂ ਸਮੱਸਿਆਵਾਂ ਸਹੀ ਹੋ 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 ਸਕਣ, ਉਹਨਾਂ ਤੇ ਵਿਚਾਰ ਕੀਤਾ ਜਾਵੇ, ਸਰਕਾਰਾਂ ਸਾਡੀ ਗੱਲ ਸੁਣਨ, ਸਰਕਾਰਾਂ ਸਾਨੂੰ ਪੁੱਛਣ ਸਾਡੇ ਮਸਲਿਆਂ ਦੇ ਉੱਤੇ, ਜਨਰਲ ਕਲਾਸਿਸ ਦੇ, ਖੱਤਰੀ ਬਰਾਦਰੀ ਦੇ ਮਸਲਿਆਂ ਦੇ ਉੱਤੇ ਸਰਕਾਰਾਂ ਸਾਡੇ ਨਾਲ ਗੱਲ ਕਰਨ। ਸਾਡੀ ਇੱਕ ਮੰਗ ਹੈ ਵੀ ਲੁਧਿਆਣਾ ਜਿਹੜਾ ਰੇਲਵੇ ਸਟੇਸ਼ਨ ਹੈ, ਸ਼ਹੀਦ ਸੁਖਦੇਵ ਥਾਪਰ ਦੀ ਇਹ ਜਨਮ ਸਥਾਨ ਹੈ। ਉਹਨੇ ਦੇਸ਼ ਦੀ ਖਾਤਰ ਜਿਹੜਾ ਵਾ ਬਲੀਦਾਨ ਦਿੱਤਾ, ਸਾਨੂੰ ਆਜ਼ਾਦੀ ਦਵਾਈ ਹੈ। ਇਹ ਲੁਧਿਆਣਾ ਰੇਲਵੇ ਸਟੇਸ਼ਨ ਦਾ ਨਾਂ ਜਿਹੜਾ ਸ਼ਹੀਦ ਸੁਖਦੇਵ ਥਾਪਰ ਦੇ ਨਾਂ ਦੇ ਉੱਤੇ ਕੇਂਦਰ ਸਰਕਾਰ ਨੂੰ ਬੇਨਤੀ ਕਰਦੇ ਹਾਂ, ਪੰਜਾਬ ਸਰਕਾਰ ਨੂੰ ਬੇਨਤੀ ਕਰਦੇ ਹਾਂ, ਉਹ ਰੱਖਿਆ ਜਾਵੇ। ਔਰ ਜਿਹੜਾ ਸ਼ਹੀਦ ਸੁਖਦੇਵ ਥਾਪਰ ਦਾ ਜਨਮ ਸਥਾਨ ਹੈ ਨੌਗਰਾ ਮਹੱਲਾ, ਚੌੜੇ ਬਾਜ਼ਾਰ ਤੋਂ ਜਿਹੜਾ ਰਸਤਾ ਕੱਢਣ ਦੀ ਪ੍ਰਕਿਰਿਆ ਹੈ, ਉਹ ਲਗਭਗ ਆਖਰ ਤੇ ਆ ਗਈ ਹੈ। ਉਸ ਲਈ ਪੰਜਾਬ ਸਰਕਾਰ ਦਾ ਧੰਨਵਾਦ ਵੀ ਕਰਦੇ ਹੈਗੇ ਆ, ਸੀਐਮ ਸਾਹਿਬ ਦਾ, ਔਰ ਉਹਨਾਂ ਨੂੰ ਕਹਿੰਦੇ ਵੀ ਇਹ ਜਲਦੀ ਜਿਹੜਾ ਇਹਨੂੰ ਨੇਪਰੇ ਚਾੜ੍ਹ ਕੇ ਸੀਐਮ ਸਾਹਿਬ ਆਪਦੇ ਹੱਥੀਂ ਜਿਹੜਾ ਹੈਗਾ ਇਹ ਰਸਤੇ ਦਾ ਨਿਉ ਪੱਥਰ ਜਿਹੜਾ ਲੁਧਿਆਣੇ ਆ ਕੇ ਰੱਖਣ।
ਅੱਜ ਸਰਕਟ ਹਾਊਸ ਲੁਧਿਆਣੇ 'ਚ ਖੱਤਰੀ ਮਹਾਂਸਭਾ ਪੰਜਾਬ ਦੇ ਸਾਰੇ ਪੰਜਾਬ ਤੋਂ ਪਦਾਧਿਕਾਰੀ ਆਏ। ਲੁਧਿਆਣਾ ਯੂਨਿਟ ਦੀ ਓਪਨਿੰਗ ਕੀਤੀ ਗਈ। ਇੱਥੇ ਪ੍ਰਣ ਲਿਆ ਗਿਆ ਕਿ ਅਸੀਂ ਇਕੱਠੇ ਹੋ ਕੇ ਚੱਲਣਾ। ਚੌਂਤੀ ਲੱਖ ਪਰਿਵਾਰ ਨੇ ਪੰਜਾਬ 'ਚ, ਤੇ ਚੌਂਤੀ ਲੱਖ ਪਰਿਵਾਰਾਂ ਨੂੰ ਅਸੀਂ ਇਕੱਠੇ ਕਰਕੇ ਆਪਣੀਆਂ ਜੋ ਵੀ ਪ੍ਰੋਬਲਮਸ ਹੈਗੀਆਂ, ਇੱਕ ਦੂਜੇ ਨਾਲ ਮਿਲ ਕੇ ਹੱਲ ਕਰਨੀਆਂ। ਈਗੋ ਨੂੰ ਪਿੱਛੇ ਛੱਡ ਕੇ, ਈਗੋ ਰੱਖੀ ਤੇ ਫਿਰ ਅਸੀਂ ਕੁਝ ਨਹੀਂ ਕਰ ਸਕਦੇ। ਈਗੋ ਨੂੰ ਸਾਈਡ ਤੇ ਰੱਖ ਕੇ ਅਸੀਂ ਮਿਲ ਜੁਲ ਕੇ, ਜਿੱਦਾਂ ਅਸੀਂ ਕਹਿੰਦੇ ਆ, ਏਕੇ 'ਚ ਬਰਕਤ ਹੈ, ਏਕਤਾ ਮੇ ਅਨੇਕਤਾ ਮੇ ਏਕਤਾ ਹੈ, ਠੀਕ ਹੈ। ਅਸੀਂ ਜਿੰਨਾ ਇਕੱਠਾ ਕਰਾਂਗੇ, ਇੱਕ ਇੰਗਲਿਸ਼ ਦਾ ਵੀ ਛੋਟਾ ਜਿਹਾ ਵਰਡ ਹੈ ਕਿ ਵਰਕਿੰਗ ਟੁਗੇਦਰ ਵਰਕਸ, ਤੇ ਜੇ ਆਪਾਂ ਇਕੱਠੇ ਰਵਾਂਗੇ ਤੇ ਅਸੀਂ ਸਮਾਜ ਦਾ ਵੀ ਭਲਾ ਹੋਏਗਾ, ਅਸੀਂ ਸਾਡੇ ਪਰਿਵਾਰ ਵੀ ਸਮਰਿੱਧ ਹੋਣਗੇ, ਸਾਡੇ ਵਪਾਰ, ਪਰਿਵਾਰ, ਸਾਡਾ ਪੰਜਾਬ, ਸਾਡਾ ਸਮਾਜ, ਸਾਡਾ ਦੇਸ਼ ਵੀ ਸੁਦ੍ਰਿੜ ਹੋਏਗਾ, ਮਜ਼ਬੂਤ ਹੋਏਗਾ। ਇਸ ਕਰਕੇ ਸਾਰਿਆਂ ਨੂੰ ਅੱਜ ਅਸੀਂ ਸਾਰਿਆਂ ਨੇ ਇਹੀ ਪ੍ਰਣ ਲਿਆ ਕਿ ਅਸੀਂ ਮਿਲ ਕੇ ਚੱਲਾਂਗੇ ਤੇ ਅਸੀਂ ਸਮਾਜ ਨੂੰ, ਦੇਸ਼ ਨੂੰ ਮਜ਼ਬੂਤੀ ਦੇ ਵਿੱਚ ਸਹਿਯੋਗ ਦਿਆਂਗੇ।
ਅੱਛੀਆਂ ਗੱਲਾਂ ਹੋਈਆਂ। ਐਕਚੁਅਲ ਖੱਤਰੀ ਮਹਾਂਸੰਘ ਇਕੱਠਾ ਹੋਣਾ ਚਾਹੀਦਾ ਸਾਰਾ ਇਹ ਜਿੰਨਾ ਵੀ ਹੈ, ਕਿਉਂਕਿ ਹਰ ਜਿਹੜੇ ਮਹਾਸਭਾ ਵਾ ਇਕੱਠੀ ਹੋ ਰਹੀ ਹੈ ਹਰ ਹਰ ਕੌਮ ਦੀ, ਇਹ ਵੀ ਹੋਣੀ ਚਾਹੀਦੀ ਹੈ, ਜ਼ਰੂਰੀ ਹੈ, ਬਹੁਤ ਪਿੱਛੇ ਰਹਿ ਗਈ ਹੈ। ਕਿਉਂਕਿ ਸਾਰਿਆਂ ਨਾਲੋਂ ਪਹਿਲਾਂ ਤਾਂ ਦੇਖੋ ਜੀ, ਖੱਤਰੀ ਜਿਹੜੇ ਹੈ ਸ਼ੁਰੂ ਆਪਣੇ ਹਿੰਦੁਸਤਾਨ 'ਚ ਹਰੀ ਸਿੰਘ ਨਲਵੇ ਤੋਂ ਹੋਏ ਸੀ। ਹਰੀ ਸਿੰਘ ਨਲਵਾ, ਨਲਵਾ ਇੱਕ ਉਹਨਾਂ ਨੂੰ ਉਪਾਧੀ ਮਿਲੀ ਹੋਈ ਹੈ, ਅਫਗਾਨਿਸਤਾਨ ਤੱਕ ਬੋਲਦੀ ਉਹਨਾਂ ਦੀ ਤੂਤੀ, ਉੱਥੋਂ ਸ਼ੁਰੂ ਹੋਏ। ਹਰੀ ਸਿੰਘ ਨਲਵਾ ਵੀ ਆਪਣੇ ਖੱਤਰੀ ਨੇ, ਠੀਕ ਆ, ਉਹਨਾਂ ਨੂੰ ਉਪਾਧੀ ਮਿਲੀ ਹੋਈ ਹੈ। ਆਪਣੇ ਗੁਰੂ ਸਾਹਿਬ ਹੈ, ਬੇਦੀ ਸਾਹਿਬ, ਸੋਢੀ ਸਾਹਿਬ, ਇਹ ਸਾਰੇ ਖੱਤਰੀ ਹੈ। ਜੇ ਆਪਾਂ ਉਹਨਾਂ ਨੂੰ ਉਹਨਾਂ ਦੇ ਇਸ ਚੀਜ਼ਾਂ ਤੋਂ ਅੱਗੇ ਵਧਾ ਦਈਏ ਤੇ ਬਹੁਤ ਵਧੀਆ ਰਹੂਗਾ, ਜਿਸ ਕਾਰਨ ਆਪਣੇ ਬੱਚੇ ਆਪਣੇ ਬੱਚੇ ਜਿਹੜੇ ਆਪਣੇ ਆਉਣ ਵਾਲੇ ਜਿੰਨੇ ਵੀ ਹੈ, ਉਹ ਵੀ ਇਹ ਦੇਖਣਗੇ ਹਾਂ ਵੀ ਕੋਈ ਨਾ ਕੋਈ ਹੈ, ਉਹਨਾਂ ਨੂੰ ਗਿਆਨ ਮਿਲੂਗਾ, ਸਭ ਕੁਝ ਮਿਲੇਗਾ। ਨਹੀਂ ਤਾਂ ਉਹਨਾਂ ਨੂੰ ਕੁਝ ਗਿਆਨ ਨਹੀਂ ਮਿਲਦਾ, ਉਹਨਾਂ ਨੂੰ ਕਹਿਣਾ ਕਿਹੜਾ ਖੱਤਰੀ ਹੈ ਤਾਂ ਕੌਣ ਰੋੜੇ ਹੈ ਤਾਂ ਕੌਣ ਕੁਛ ਹੈ, ਫਿਰ ਇਸ ਮੁਤਾਬਿਕ ਉਹਨਾਂ ਨੂੰ ਗਿਆਨ ਮਿਲੇਗਾ, ਠੀਕ ਆ।
ਲੱਗਦਾ ਸਾਰੇ ਇੱਕ ਪਲੇਟਫਾਰਮ ਤੇ ਇਕੱਠੇ।
ਹਾਂ, ਬਹੁਤ ਮੰਚ ਬਣੂਗਾ, ਬਹੁਤ ਵੱਡਾ ਮੰਚ ਬਣੂਗਾ ਜੇ ਅਗਰ ਇਹ ਸਾਰੇ ਇਕੱਠੇ ਹੋ ਗਏ, ਇਹਨਾਂ ਦੇ ਬੱਚੇ ਵੀ ਜਵਾਕ ਜਿਹੜੇ ਆ ਇਕੱਠੇ ਹੋ ਗਏ, ਇਹਨਾਂ ਦੇ ਸਾਰੇ ਅੱਗੋਂ ਲੇਡੀਜ਼ ਵਗੈਰਾ ਵੀ ਇਕੱਠੀਆਂ ਹੋ ਗਈਆਂ ਤੇ ਬਹੁਤ ਵੱਡਾ ਮੰਚ ਵਜੂ।
ਟੀਚਾ ਕੀ ਹੈ? ਟੀਚਾ ਕੀ ਹੈ?
ਇਹ ਟੀਚਾ ਇਹੀ ਹੈ ਕਿ ਇਸ ਨੂੰ ਅੱਗੇ ਵਧਾਉਣਾ ਮੈਂ, ਇਹ ਸੇਵਾ ਹੀ ਟੀਚਾ, ਹੋਰ ਕੋਈ ਟੀਚਾ ਨਹੀਂ ਹੈ। ਇਹਦੇ 'ਚ ਕੋਈ ਕਮਾਈ ਨਹੀਂ ਕਰਨੀ ਇਹਨਾਂ ਨੇ। ਇਹੀ ਟੀਚਾ ਕਿ ਇੱਥੇ ਇੱਕ ਭਵਨ ਬਣਨਾ ਚਾਹੀਦਾ ਖੱਤਰੀ ਮਹਾਂਸੰਘ ਦਾ, ਜਿਸ ਕਾਰਨ ਬੈਠੀ ਹਰ ਇੱਕ ਦਾ ਭਵਨ ਬਣਿਆ, ਅਗਰਵਾਲ ਦਾ ਬਣਿਆ, ਸਭ ਦਾ ਬਣਿਆ, ਆਪਣਾ ਕਿਉਂ ਨਹੀਂ ਬਣੇ?
ਖੱਤਰੀ ਮਹਾਸਭਾ।
ਕਿਉਂ ਨਹੀਂ ਇਹ ਹਰ ਚੀਜ਼ਾਂ 'ਚ ਅੱਗੇ ਆਉਂਦੇ ਆਉਂਦੇ ਆ, ਹਰ ਚੀਜ਼ ਆਉਂਦੇ ਆ, ਪਰ ਉਹਨਾਂ ਨੂੰ ਪਰਦੇ ਦੇ ਪਿੱਛੇ ਕਰ ਦਿੰਦੇ ਆ। ਇਸ ਲਈ ਇਹ ਇਕੱਠਾ ਮੰਚ ਹੋਇਆ। ਇਹ ਮੰਚ ਇਕੱਠੇ ਹੋਣ ਕਾਰਨ ਇੱਥੇ ਇੱਕ ਭਵਨ ਬਣਨਾ ਚਾਹੀਦਾ, ਜਿੱਥੇ ਅਸੀਂ ਸਰਕੋਟ ਜਾਂਦੇ ਹਾਂ, ਸਰਕੋਟ ਉਸ ਨਹੀਂ ਉਸ ਭਵਨ ਜਾਇਆ ਕਰੀ। ਸਕੂਲ ਬਣਨੇ ਚਾਹੀਦੇ ਇਸ ਨਾਮ ਤੇ ਖੱਤਰੀ ਮਹਾਂਸੰਘ ਦੇ, ਹੋਰ ਵੀ ਕਈ ਚੀਜ਼ਾਂ ਬਣਨੀਆਂ ਚਾਹੀਦੀਆਂ ਜਿਸ ਕਾਰਨ ਹਰ ਗਰੀਬ ਨੂੰ ਵੀ ਫੈਸਿਲਿਟੀ ਮਿਲੇ। ਅਸੀਂ ਤਾਂ ਗਰੀਬ ਨੂੰ ਫੈਸਿਲਿਟੀ ਦੇਣੀ ਹੈ, ਤਾਂ ਬਸ ਇਹੀ ਹੈ ਸਾਡਾ ਟੀਚਾ।